ਚੱਲ ਚੰਗਾ।
ਓਏ।
ਵਧੀਆ, ਚੰਗਾ ਫਿਰ।
ਕੀ ਨਾਲ ਕਰੀ ਜਾਣਾ ਫੋਨ ਤੇ ਗੱਲਾਂ?
ਚੰਗਾ, ਚੰਗਾ, ਚੰਗਾ। ਫੇਰ ਕਰਦੇ ਆਂ ਗੱਲ, ਚੰਗਾ। ਘਰੇ ਲਾ ਲਾਂਗੇ। ਚੰਗਾ। ਆਓ ਜੀ।
ਕਿਵੇਂ ਆ?
ਵਧੀਆ ਬਾਈ, ਜਿਹੜਾ ਟਾਈਮ ਪਾਸ ਹੁੰਦਾ।
ਕਿਹਦੇ ਨਾਲ ਲੱਗ ਰਿਹਾ ਸੀ ਗੱਲਾਂ ਕਰਨ?
ਉਹਦਾ ਮੁੰਡਾ ਤੇ ਆਪਣੇ ਰਿਸ਼ਤੇਦਾਰ ਬਾਹਰੋਂ।
ਅੱਛਾ।
ਬਾਹਰੋਂ ਇੱਥੋਂ ਕੈਨੇਡਾ ਤੋਂ। ਬਸ ਆਹੀ ਗੱਲਾਂ, ਕਹਿੰਦਾ ਕੀ ਕਰਦਾ ਮੈਂ ਭਾਈ, ਆਪਾਂ ਤਾਂ ਆਪਣਾ ਤਾਂ ਇਹੀ ਕਿੱਤਾ ਹੈ, ਖੇਤ ਬੰਨੇ ਵਾਲਾ।
ਖੇਤ ਬੰਨੇ ਵਾਲਾ।
ਤੂੰ ਦੱਸ ਮੈਂ ਤੂੰ ਕੀ ਕਰਦਾ ਇੱਧਰ? ਕਰਨਾ ਇਹ ਕੁਛ ਨਹੀਂ ਕਹਿੰਦਾ, ਕੰਮ ਕੁੰਮ ਭਾਈ ਕੋਈ ਮਿਲਿਆ ਨਹੀਂ ਹੈ, ਖਾਸ ਨਹੀਂ ਮਿਲਿਆ, ਕੀ ਕਹਿਣਾ, 2-4 ਘੰਟੇ ਕਿਸੇ ਦੇ ਨਾਲ ਜਾਂ ਕੋਈ ਪੀਜੇ ਪੂਜੇ ਤੇ ਲਵਾ ਦੇ। ਜਿਵੇਂ ਪੱਕਾ ਕਹਿੰਦੇ ਨੇ ਵੀ ਪੱਕਾ 12 ਘੰਟੇ, 10 ਘੰਟੇ ਕਹਿੰਦਾ ਡੇਲੀ, ਹਜੇ ਕੰਮ ਬਣਿਆ ਨਹੀਂ ਆਪਣਾ ਇੱਧਰ।
ਬੁਰਾ ਹਾਲ ਹੀ ਹੈ।
ਬੜਾ ਧੱਕਾ ਯਾਰ ਕਹਿੰਦਾ। ਮੈਂ ਤਾਂ ਦੇਖ ਆਪਾਂ ਤਾਂ ਗਏ ਨਹੀਂ, ਕਰੇ ਨਹੀਂ। ਜਿਹੜੀਆਂ ਗੱਲਾਂ ਸੁਣਦੇ ਆ।
ਅੱਛਾ।
ਕਹਿੰਦਾ ਵੀ ਬੁਰਾ ਹਾਲ ਹੀ ਹੈ, ਜਿਹਦਾ ਕੋਈ ਰਿਸ਼ਤੇਦਾਰ ਹੈ ਯਾਰ ਉੱਧਰ, ਮਤਲਬ ਪਹਿਲਾਂ ਤੋਂ ਗਿਆ ਹੋਇਆ ਕੋਈ, ਉਹ ਤਾਂ ਕਿਤੇ ਢਕਾ ਦੇ ਬੰਦੇ ਨੂੰ ਵੀ ਚੱਲ ਰਿਸ਼ਤੇਦਾਰੀ, ਉਹ ਵੀ ਰਿਸ਼ਤੇਦਾਰੀ ਸਮਝ ਕੇ, ਜੇ ਬੰਦਾ ਚੱਲੂ ਵੀ ਮੇਰਾ ਰਿਸ਼ਤੇਦਾਰ ਹੈ, ਵੀ ਇਹਦੇ ਥਰੂ ਚੱਲਣਾ ਹੈ, ਬੰਦਾ ਨਿਉ ਕੇ ਚੱਲ ਗਿਆ, ਉਹ ਖੱਟੀ ਖੱਟ ਜੀ। ਜੇ ਉਰੇ ਵਾਲੀ ਚ ਉੱਧਰ ਉੱਥੇ ਜਾ ਕੇ ਚਲਾਈ ਹੀਮੂ ਬਾਣੀ ਵਾਲੀਆਂ, ਉਹ ਤਾਂ ਨਹੀਂ ਚੱਲਦੀਆਂ ਫਿਰ ਉੱਥੇ ਵੀ। ਮਾਂ ਦੇ ਛਾਬੇ ਚੋਂ ਚੱਕ ਕੇ ਖਾਣੀ ਤਾਂ ਬਹੁਤ ਸੌਖੀ ਹੈ, ਉੱਥੇ ਤਾਂ ਫਿਰ ਕਰਕੇ ਖਾਣੀ ਪਊ।
ਇਹ ਤਾਂ ਹੈ।
ਹੈਂ? ਉੱਥੇ ਐ ਥੋੜੀ ਆ ਵੀ ਆ ਦੋ ਧਰ ਜਥਾ ਚ।
ਨਾ।
ਉਹ ਨਹੀਂ, ਉਹ ਤਾਂ ਜਿੰਨਾ ਕਰ ਲੇਗਾ, ਓਨਾ ਖਾ ਲੇਗਾ। ਬਾਕੀ ਉਹ ਮੈਂ ਤਾਂ ਉਹਨੂੰ ਪੁੱਛਿਆ ਢੰਗ ਜਿਹਾ, ਮੈਂ ਕਿਹਾ ਕਿਵੇਂ ਮਾਹੌਲ, ਕਹਿੰਦਾ ਵੀ ਬਹੁਤ ਮੁੰਡਿਆਂ ਦਾ ਬੁਰਾ ਹਾਲ ਆ, ਮੇਰਾ ਕੀ ਇਕੱਲੇ ਦਾ ਕਹਿੰਦਾ। ਵਿੱਚ ਕਹਿੰਦਾ ਦੱਸਣ ਲੱਗਾ, ਕਹਿੰਦਾ ਵਿੱਚ ਮੁੰਡਿਆਂ ਨੂੰ ਵੀ ਇੱਧਰੋਂ ਭੇਜਣਗੇ ਇੱਧਰ। ਕੋਈ ਆ ਪਰਮਿਟ ਪੁਰਮਿਟ ਵਰਕਰ ਕੀ ਕਹਿੰਦੇ ਨੇ ਇਹਨੂੰ, ਆ ਹੁੰਦਾ ਜਿਹੜਾ।
Work permit.
ਇੱਧਰ ਵੀ।
ਹੋਰ?
ਜਿਹਦੇ ਲਈ ਥੋੜਾ ਘਣਾ ਵਾਹਣ ਵੇਚ ਹੈਗਾ ਤੇ ਉਹ ਵੇਚ ਕੇ ਲੰਘ ਗਿਆ, ਫਿਰ ਉਹਦਾ ਹੀ ਕਰੂ ਆ ਕੇ।
ਔਖਾ ਹੋ ਜੂ ਗਰੀਬ ਬੰਦੇ।
ਔਖਾ ਹੋ ਜੂ, ਨਾ ਦਿਹਾੜੀ ਹੋਣੀ ਆ ਉਰਾਂ ਆ ਕੇ ਤਾਂ।
ਹੋਰ?
ਆਪਣੇ ਵਾਲੇ ਦਿਹਾੜੀ ਵੀ ਨਹੀਂ ਕਰ ਸਕਦੇ, ਬੇਸ਼ਰਮੀ ਮੰਨਦੇ ਨੇ ਤਾਂ ਭਈਏ ਭੂਈ ਨੇ ਜਿਹੜੇ ਦਿਹਾੜੀ ਕਰੀ ਜਾਂਦੇ ਨੇ। ਨਾ, ਹਾਂ, ਮੈਂ ਤਾਂ ਉਰੇ ਕਈ ਮੁੰਡਿਆਂ ਨਾਲ ਇੱਥੇ ਹੱਸਣ ਖੇਡਣ ਲੱਗ ਜਾਂਦੇ ਚੌਂਕੜੀ ਦੇ ਆਪਣੇ ਇੱਥੇ। ਮੈਂ ਤਾਂ ਬਥੇਰਾ ਕਹਿੰਦਾ, ਜਿਹੜਾ ਮੁੰਡਾ ਉਰੇ ਯਾਰ ਕੋਈ ਪ੍ਰਾਈਵੇਟ ਹੀ ਆ, ਭਾਵੇਂ 30-35 ਹਜ਼ਾਰ ਹੀ ਲੈਂਦਾ। 30 ਹੀ ਮੰਨ ਲੈ ਯਾਰ, 25 ਹੀ ਮੰਨ ਲੈ ਭਾਵੇਂ ਯਾਰ, ਲੈਂਦਾ ਹੱਥ ਨੂੰ ਆਪਦੇ ਘਰੇ ਤਾਂ ਆਉਂਦਾ।
ਹੋਰ?
30,000 ਲਾ ਲਾ, 25 ਲਾ ਲਾ, ਭਾਵੇਂ ਮਹੀਨੇ ਦਾ 1.5, 1.75 ਲੱਖ ਰੁਪਈਆ ਕੁੱਟ ਕੇ ਸਿੱਟ ਲੈਂਦਾ। 2, 3, 4 ਵਜੇ ਨੂੰ ਆਪਦੇ ਘਰੇ ਆ ਜਾਂਦਾ। ਇਹ ਤਾਂ ਨਹੀਂ ਸੋਚ ਹੈਗੀ ਮੈਂ ਕਿਤੇ ਹਾੜੇ ਕੱਢਣੇ ਨੇ।
ਨਾ।
ਫੇਰ ਮੈਂ ਤਾਂ ਇਹ ਕਹਿੰਦਾ ਜਿਹੜਾ ਭਈ ਚੱਲ ਉਦੋਂ ਵੱਧ ਲੈਂਦਾ ਹੈ, ਐਂ ਸਮਝ ਲਾ ਉਹਦੀ ਤਾਂ ਉਰੀ ਟੋਰਾਂਟੋ ਹੈ। ਚੰਗਾ ਆਪਦੇ ਪਰਿਵਾਰ 'ਚ ਬੈਠਾ, ਪਿੰਡ 'ਚ ਆਪਦੇ ਖੇਤ ਬੰਨੇ ਗੇੜਾ ਮਾਰ ਲੈ ਭਰਾਵਾ।
ਨੌਕਰੀ ਵਾਲੇ ਬੰਦੇ ਨੂੰ ਤਾਂ ਫਾਇਦਾ ਨਹੀਂ।
ਨਾ, ਉਹਨੂੰ ਨਹੀਂ ਫਾਇਦਾ, ਨਾ। ਜਿਹੜਾ ਬੰਦਾ ਅੱਜ 60-65 ਹਜ਼ਾਰ ਛੱਡ ਕੇ ਉੱਧਰ ਲੈਟਰਿੰਗਾਂ ਸਾਫ਼ ਕਰਦਾ, ਉਹਨੂੰ ਕੋਈ ਫਾਇਦਾ ਨਹੀਂ। ਉਰੇ ਤਾਂ ਬੋਲਿਆ ਸਰਦਾਰੀ ਹੈ, ਉੱਥੇ ਤੈਨੂੰ ਗੁਲਾਮੀ ਕਰਨੀ ਪਊਗੀ।
ਪੰਜਾਬ ਵਰਗੀ ਮੌਜ ਤਾਂ ਕਿਤੇ ਨਹੀਂ।
ਮੌਜ ਤਾਂ ਬਈ ਕਿੱਥੇ ਆ, ਉਰੇ ਤਾਂ ਭੈਣ ਦਾ ਸਰਦਾਰੀ ਆ, ਆਪਦੇ ਬੈਠੇ ਆ ਪੰਜਾਬ ਤਾਏ ਚਾਚਿਆਂ 'ਚ ਬੈਠੇ ਆ। ਬਹੁਤ ਬਹੁਤ ਬੁਰਾ ਹਾਲ ਆ ਯਾਰ, ਬਾਕੀ ਸੋਚ ਰਹਿੰਦੀ ਹੈ।
ਜੇ ਉਧਰੋਂ ਟੱਕਰ ਤੇ ਮੰਨ ਕੇ ਚੱਲ ਕਿੱਲਾ 2 ਕਿੱਲਿਆਂ ਵਾਲਾ ਜਿਹੜਾ ਉਰੇ ਵੇਚ ਕੇ ਜਾਂਦਾ ਹੈ, ਉਹਦਾ ਹੀ ਬੁਰਾ ਹਾਲ ਹੈ।
ਹੋਰ।
ਕਿੱਲਾ ਇਧਰੋਂ ਗਿਆ, ਨਾਲੇ ਉਧਰੋਂ ਗਿਆ, ਬਸ ਬੇੜੀ ਵਿਚਾਲੇ ਡੁੱਬ ਗਈ।
ਡੁੱਬ ਗਈ।
ਡੁੱਬ ਗਈ ਨਾ?
ਡੁੱਬ ਗਈ।
ਆਪਾਂ ਤਾਂ ਹਰੇਕ ਨੂੰ ਇਹੀ ਕਹਿੰਦੇ ਆ ਵੀ ਜਿਹੜਾ ਭਾਈ ਉਰੇ ਵਧੀਆ ਆਪਦਾ ਕੰਮ ਕਰਦਾ, ਸੈੱਟ ਆ ਯਾਰ, ਜਿਹਦੇ ਲਈ ਵਿੱਚ 20-20 ਕਿੱਲਿਆਂ ਵਾਲੀ ਵਾਹ ਵੀ ਕੋਈ ਮੈਂ ਤਾਂ ਜਾਊਂ ਵੀ ਤੁਹਾਡੇ ਤਾਂ 20 ਕਿੱਲੇ ਬਾਣ ਦੇ ਨੇ, ਚੰਗੀ ਕੋਠੀ ਹੈ, ਜਾਇਦਾਦ ਹੈ, ਚੰਗਾ ਪਰਿਵਾਰ ਹੈ, ਉਰੇ ਖੇਡੋ ਹੱਸੋ ਤੇ ਕੀ ਉੱਥੇ ਲੈਣਾ ਜ਼ਮੀਨ ਜਾਨ ਤੇਰਾ ਬਾਹਲੀ ਔੜਕ ਹੈ। ਮਹੀਨਾ ਟੂਰਿਸਟ ਜਾਂ ਕਹਿੰਦੇ ਨੇ ਜਿਹੜਾ ਇੱਥੇ ਜਾ ਕੇ ਦੇਖਿਆ ਘੁੰਮ ਕੇ, ਨਾਲ ਤੈਨੂੰ ਪਤਾ ਲੱਗ ਜੂ ਉਧਰਲਾ ਮਾਹੌਲ ਕਿਵੇਂ ਹੈ। ਹੁਣ ਜਿਹਦੇ ਲਈ ਦੋ ਦੋ ਚਾਰ ਚਾਰ ਡੂਢ ਡੂਢ ਕਿੱਲਾ, ਉਹਨੂੰ ਵੇਚ ਕੇ ਕੋਈ ਫਾਇਦਾ ਨਹੀਂ ਉੱਧਰ ਜਾਏ ਦਾ ਨਾ। ਪੂਰੀ ਪ੍ਰਾਈਵੇਟ ਨੌਕਰੀ ਕਰ ਲਓ ਆਪਣੇ ਲਈ ਤਾਂ ਭਰਾਵਾ, ਸਿੱਧੀ ਗੱਲ ਹੈ, ਐਡੀ ਕੋਈ ਵੱਡੀ ਤੰਤ ਵਾਲੀ ਗੱਲ ਹੈ ਨਹੀਂ, ਐਵੇਂ ਤੈਨੂੰ ਕਹਿ ਦਈਏ। ਜੇ ਭਾਈ ਵੀਡੀਓ ਸ਼ੇਅਰ, ਧੰਨਵਾਦ ਜੀ।
ਵੀਡੀਓ ਵਧੀਆ ਲੱਗੀ।
ਆਹ, ਲੈ ਚੰਗੀ ਲੱਗੀ।